ਮਾਤਾ ਜੀ ਸਿੰਘ ਕਲਸੀ ਬੋਲ ਰਹੇ ਜੀ ਡਿਬ੍ਰੁਗੜ ਤੋਂ ਤੇ ਅੱਜ ਇਹਦਾ ਮੈਨੂੰ ਟੀਵੀ ਤੇ ਵੀ ਕੱਲ ਕਲਾਈਮ ਪੈਨ ਤੇ ਕਈ ਤਰ੍ਹਾਂ ਦੇ ਚੈਨਲਾਂ ਨੇ ਕਵਰ ਕੀਤਾ ਹੋਇਆ ਸੀ ਦੇਖਿਆ ਤੇ ਕੱਲ ਗੁਰਵੰਤ ਸਿੰਘ ਰਾਉਕੇ ਭਾਈ ਦੇ ਮਾਤਾ ਜੀ ਉਹ ਵੀ ਬਿਯੋਸ਼ ਹੋ ਗਏ ਸੀ ਔਰ ਭਾਈ ਸਾਹਿਬ ਦੇ ਮਾਤਾ ਜੀ ਨੂੰ ਵੀ ਚੱਕਰ ਚੁੱਕਾ ਆ ਗਏ ਸੀ ਬੜਾ ਦੁੱਖ ਹੁੰਦਾ ਹੈ ਕਿ ਇਹ ਬਜ਼ੁਰਗ ਮਾਵਾਂ ਜਿਨ੍ਹਾਂ ਦਾ ਉਪੋਕਰਤਾਲ ਵਿਚਾਰੀਆਂ ਰੱਖ ਕੇ ਬੈਠੀਆਂ ਦੇ ਅਸਫੇਰੇ ਸੁਪਰੀਡੈਂਟ ਜਿਹੜੇ ਜੇਲ੍ਹ ਤੇ ਹੈਗੇ ਉਹ ਆਏ ਸੀਗੇ ਉਹਨਾਂ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਹਿੰਦਾ ਯਾਰ ਕਿ ਹਮਨੇ ਤੋਂ ਯਹਾਂ ਸੇ ਆਈਜੀ ਨਗਰਮ ਜੋ ਆਈਜੀ ਜੇਲ੍ਹ ਹੈ ਉਹਨੇ ਪੰਜਾਬ ਨੂੰ ਲੈ ਕੇ ਦੇਤਾ ਹੋਇਆ ਕਈ ਦਿਨ ਪਹਿਲਾਂ ਕਿ ਵੀ ਸਹੀ ਜ਼ਿੰਮੇਵਾਰ ਨਹੀਂ ਹੋਵਾਂਗੇ ਕਿਉਂਕਿ ਇੱਥੇ ਲਗਾਤਾਰ ਹਾਲਤ ਜਿਹੜੀ ਹੈਗੀ ਖਰਾਬ ਹੋ ਰਹੀ ਹੈ ਜੇ ਤੱਕ ਅੰਦਰ ਰਿਪੋਰਟ ਹਰ ਰੋਜ਼ ਭੇਜਦੇ ਪਏ ਆ ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੇ ਕੰਨ ਤੇ ਜੂਨ ਹੀ ਰੈਂਗਦੀ ਪਈ ਮੈਂ ਹੈਰਾਨ ਆ ਯਾਰ ਕਿ ਪੰਜਾਬੀਆਂ ਨਾਲ ਆ ਕਿਹੋ ਜਿਹਾ ਧੱਕਾ ਹੈ ਤੁਹਾਡੇ ਤੇ ਜੋ ਵੀ ਇਲਜ਼ਾਮ ਲਾਏ 35 ਕਰੋੜ ਔਰ 158 ਅਕਾਊਂਟ ਔਰ ਪਾਕਿਸਤਾਨ ਦੇ ਨਾਲ ਲਿੰਕ ਕੋਈ ਇੱਕ ਪੈਸੇ ਦਾ ਸਬੂਤ ਜਿਹੜਾ ਉਹ ਪੇਸ਼ ਨਹੀਂ ਹੋਇਆ ਇੱਕ ਪੈਸੇ ਦਾ ਕੋਈ ਅਕਾਊਂਟ ਨਹੀਂ ਨਜ਼ਰ ਆਇਆ ਮੈਂ ਤਾਂ ਇਹਨਾਂ ਵੀ ਕਿਹਾ ਸੀ ਕਿ ਅਗਰ ਮੈਂ ਕਿਸੇ ਗਲਤ ਤਰੀਕੇ ਦੇ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਭਾਰਤ ਵਿੱਚ ਪੈਸੇ ਮੰਗਵਾਏ ਹੁਣ ਬਾਹਰੋਂ ਵੀ ਜਾਂ ਇਹੋ ਜੇ ਕੰਮ ਦੇ ਲਈ ਜਾਂ ਇਸ ਤਰ੍ਹਾਂ ਨਾਲ ਜਾਂ ਕੋਈ ਅਕਾਊਂਟ ਮੈਂ ਖੋਲਿਆ ਹੋਵੇ ਕਿਤੇ ਵੀ ਇੰਤਸਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਇੱਕ ਵੀ ਅਕਾਊਂਟ ਕੋਈ ਹੋਵੇ ਕੋਈ ਮੇਰੀ ਕੋਈ ਫੋਟੋ ਹੋਵੇ ਪਾਕਿਸਤਾਨ ਦੇ ਕਿਤੇ ਐਸੇ ਆਬਜੈਕਸ਼ਨੇਬਲ ਬੰਦੇ ਦੇ ਨਾਲ ਤੇ ਮੈਂ ਸਰੇ ਹੰ फांसी ਕਬੂਲ ਕਰਦਾ ਕੋਈ ਹੋਇਆ ਨਹੀਂ ਉਹਦਾ ਸਾਡਾ ਐਨਐਸਏ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਸਾਡ ਕੋਈ ਚਾਰਾ ਕੀ ਸੀ ਅਸੀਂ ਕੋਰਟ ਜਾਂਦੇ ਅਸੀਂ ਕੋਰਟ ਗਏ ਕੋਰਟ ਦੇ ਅੰਦਰ ਉਹ ਸਣੀ ਜੋਲ ਵਾਲੀ ਗੱਲ ਹੈ ਤਾਰੀਖ ਤੇ ਤਾਰੀਖ ਤਾਰੀਖ ਤੇ ਤਾਰੀਖ ਚਲੀ ਜਾਂਦਾ ਕੱਲ 26 ਤਾਰੀਖ ਸੀ 26 ਤਰੀਕ ਨੂੰ ਸਾਡੀ ਡੇਟ ਸੀ ਇਸ ਹਾਲਤ ਦੇ ਵਿੱਚ ਵੀ ਜਦੋਂ 10ਵਾਂ ਦਿਨ ਸੀ ਸਾਡੀ ਪੋਖੜ ਤਾਲ ਦਾ ਅੱਜ 11ਵਾਂ ਦਿਨ 10ਵੇਂ ਦਿਨ ਸਾਡੀ ਪੋਖੜ ਤਾਲ ਦਾ ਪਰ ਉੱਥੇ ਕਦੀ ਕੋਰਟ ਦੇ ਵਿੱਚ ਚੱਲ ਰਿਹਾ ਕਦੀ ਜੀ ਆ ਪੇਪਰ ਘਟਾ ਹੈ ਕਦੀ ਜੀ ਆ ਸਿਵਲ ਦਾ ਕੇਸ ਹੈ ਕਦੀ ਇੱਥੇ ਸਰਕਾਰੀ ਵਕੀਲ ਦੇ ਘਰ ਕੋਈ ਮਰਗ ਹੋ ਗਿਆ ਤੇ ਡੇਟਾਂ ਜਿਹੜੀਆਂ ਪੈਂਦੀਆਂ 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 ਹੁਣ ਇੱਥੇ ਤੱਕ ਹੋ ਗਿਆ ਕਿ 26 ਤੂ ਜਦੋਂ 3 ਹਫ਼ਤੇ ਰਹਿ ਗਏ ਫਿਰ ਡੇਟ ਪੈਗੀ ਇਹ ਨਿਆਂਪਾਲਿਕਾ ਹੈ ਇਹਦੇ ਵਿੱਚੋਂ ਕੀ ਨਿਆਹ ਕਹੇ ਨੂੰ ਮਿਲਣਾ ਹੈ ਤੇ ਇੱਕ ਤਾਂ ਉਮੀਦ ਹੀ ਨਹੀਂ ਹੁੰਦਾ ਭਾਵੇਂ ਅਗਲੀ ਡੇਟ ਫੋਰਪ ਹੋਵੇ ਨਹੀਂ ਪਵੇ ਸਾਨੂੰ ਦੇ ਮਤਲਬ ਇਹ ਕਹਿਣਾ ਚਾਹੀਦਾ ਵਕੀਲ ਨੂੰ ਕਿ ਸਾਡੇ ਯਾਰ ਜਾ ਹੀ ਨਾ ਨਾ ਕਿਰਨ ਸਾਹਿਬ ਨੂੰ ਮੇਰੇ ਨੂੰ ਲੱਗਦਾ ਕਿ ਫੋਨ ਕਰਕੇ ਮੈਂ ਬੋਲਦਾ ਕਿ ਭਾਜੀ ਜਾਣ ਦੀ ਲੋੜ ਹੀ ਨਹੀਂ ਕੀ ਫਾਇਦਾ ਕੀ ਹੈ ਸਾਡ ਕੋ ਕੀ ਆਪਸ਼ਨ ਹੈਗਾ ਅਸੀਂ ਨਿਆਹ ਦੇ ਲਈ ਜੁੜੀ ਲਿਖੇ ਜਾਂਦੇ ਉੱਥੋਂ ਦੀ ਕੋਈ ਸਾਨੂੰ ਹੈਲਪ ਨਹੀਂ ਹੋਈ ਦੂਸਰੇ ਕਿਤੇ ਕੀ ਬਿਊਰੋਕ੍ਰੇਸੀ ਇੱਥੇ ਜਿੰਨੀਆਂ ਏਜੰਸੀਆਂ ਆਈਆਂ ਉਹਨਾਂ ਏਜੰਸੀਆਂ ਨੇ ਜਿੰਨੇ ਵਾਅਦੇ ਕੀਤੇ 2 ਮਹੀਨੇਜ ਹੋ ਜਾਏਗਾ 1 ਮਹੀਨੇਜ ਹੋ ਜਾਏਗਾ 3 ਮਹੀਨੇਜ ਹੋ ਜਾਏਗਾ ਸਭ ਝੂਠ ਕੁਝ ਨਹੀਂ ਹੋਇਆ ਤੀਸਰੀ ਤਰਫ ਆ ਜਾਈਏ ਤੀਜੀ ਤਰਫ ਹੁੰਦੇ ਐ ਪੋਲਿਟਿਸ਼ੀਅਨ ਪੋਲਿਟਿਸ਼ੀਅਨ ਵੱਲੋਂ ਜਿੱਤਾਂ ਵੀ ਕੋਸ਼ਿਸ਼ ਕਰ ਸਕਦੇ ਸੀਗੇ ਉੰਨੀ ਕੋਸ਼ਿਸ਼ ਕੀਤੀ ਪਰ ਕੋਈ ਉਦੋਂ ਵੀ ਕੋਈ ਜਿੱਦਾਂ ਮਦਦ ਕਰਨ ਸਵਰੇ ਸੂਪਰੀਡੈਂਟ ਸਾਹਿਬ ਨੇ ਦੱਸਿਆ ਮੈਂ ਤਾਂ ਹੈਰਾਨ ਹੋਇਆ ਕਿ ਵੀ ਇਹ ਇੰਨੀ ਗੱਲ ਲਿਖ ਕੇ ਦੇ ਚੁੱਕੇ ਐ ਕਿ ਵੀ ਇੱਥੇ ਕਿਸੇ ਦੇ ਨਾਲ ਕੁਝ ਵੀ ਹੋ ਜਾਵੇ ਜਾਨ ਮਾਲ ਦਾ ਨੁਕਸਾਨ ਹੋਇਆ ਤੇ ਅਸੀਂ ਜ਼ਿੰਮੇਵਾਰ ਨਹੀਂ ਐ ਕਿਉਂਕਿ ਇੱਥੇ ਲਗਾਤਾਰ ਖਾਲ ਖਰਾਬ ਹੋ ਰਿਹਾ ਐ ਤੇ ਉਸ ਦੇ ਬਾਵਜੂਦ ਸਰਕਾਰ ਵੱਲੋਂ ਕੁਝ ਨਹੀਂ ਹੈਗਾ ਪਰਿਵਾਰਾਂ ਨੂੰ ਉਹਨਾਂ ਨੇ ਬੁਲਾਇਆ ਸੀ ਈਐਮ ਹਾਊਸ ਤੇ ਕੋਈ ਮਿਲਿਆ ਨਹੀਂ ਕੋਈ ਦੀ ਇਹ ਇਹ ਸੈਂਸਿਟੀਵਿਟੀ ਹੈਗੀ ਐ ਇਸ ਈਸ ਦੇ ਲਈ ਉਹ ਮਾਵਾਂ ਉੱਥੇ ਬੈਠੀਆਂ ਵਿਚਾਰੀਆਂ ਉਹਨਾਂ ਨੂੰ ਕਿਹਾ ਸੀ ਨਾ ਭੋਖੜਤਾਲ ਕਰੋ ਲੇਕਿਨ ਨਹੀਂ ਮੰਨਦੇ ਅਗਲੇ ਇਹ ਅਹੀਂ ਹਣ ਮੈਂ ਸੋਚਿਆ ਆਖਰੀ ਵਾਰ ਅ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂ ਕਿ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਕੋਲ ਮੇਰੀ ਗੱਲ ਅਗਰ ਪਹੁੰਚਦੀ ਹੋਏ ਕਿਸੇ ਤਰ੍ਹਾਂ ਨਾਲ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਨੂੰ ਇੱਥੇ 11 ਮਹੀਨੇ ਤੋਂ ਵੱਧ ਹੋ ਗਿਆ ਤੁਹਾਨੂੰ ਕਿਤੋਂ ਦੀ ਕੋਈ ਨਿਆ ਨਹੀਂ ਮਿਲਿਆ ਤੁਸੀਂ ਜਦੋਂ ਨਵੇਂ-ਨਵੇਂ ਪੋਲੀਟਿਕ ਆਏ ਸੀਗੇ ਤੇ ਅਸੀਂ ਸਾਰਿਆਂ ਨੇ ਤੁਹਾਨੂੰ ਪਸੰਦ ਕੀਤਾ ਸੀਗਾ ਤੁਹਾਨੂੰ ਪ੍ਰਮੋਟ ਕੀਤਾ ਸੀਗਾ ਸਾਡੀਆਂ ਪੁਰਾਣੀਆਂ ਫੇਸਬੁੱਕਾਂ ਤੇ ਜਾ ਕੇ ਤੁਸੀਂ ਦੇਖੋ ਤੁਹਾਡੇ ਵੀਡੀਓ ਵੀ ਪਏ ਹੋਣੇ ਕਈ 2015 ਦੇ ਵਿੱਚ ਤੁਹਾਡੇ ਨਾਲ ਮੇਰੀ ਇੱਕ ਮੁਲਾਕਾਤ ਸੀ ਉਸ ਦਿਨ ਫੋਟੋ ਦੇ ਵਿੱਚ ਇਹ ਲਿਖਿਆ ਸੀਗਾ 2015 ਦੇ ਵਿੱਚ ਫੇਸਬੁੱਕ ਤੇ ਨੈਕਸਟ ਸੀਐਮ ਆਫ ਪੰਜਾਬ ਉਦੋਂ ਸ਼ਾਇਦ ਤੁਹਾਨੂੰ ਇਹ ਵਿਸ਼ਵਾਸ ਨਹੀਂ ਸੀਗਾ ਮੈਂ ਉਹ ਤੁਹਾਨੂੰ ਇੱਕ ਗੱਲ ਬੋਲੀ ਸੀ ਉਸ ਦੇ ਅੱਜ ਇੰਨੇ ਸਾਲਾਂ ਬਾਅਦ ਅਹੀਪ ਤੁਹਾਨੂੰ ਵੋਟ ਦਿੱਤੀ ਜਾਂ ਨਹੀਂ ਦਿੱਤੀ ਬਦ ਕਿਸਮਤੀ ਨਾਲ ਜਾਂ ਖੁਸ਼ਕਿਸਮਤੀ ਦੇ ਨਾਲ ਤੁਸੀਂ ਅੱਜ ਪੰਜਾਬ ਦੇ ਰਾਜਾ ਹੋ ਤੁਸੀਂ ਪੰਜਾਬ ਦੇ ਪ੍ਰੀਮ मिनिस्टर ਤੁਹਾਡੇ ਹੱਥ ਵਿੱਚ ਪਾਵਰ ਹੈ ਤੁਹਾਡੇ ਕਹਿਣ ਤੇ ਤੁਹਾਡੇ ਇਸ਼ਾਰੇ ਤੇ ਐਮਐਸ ਲੱਗਦੀ ਹੈ ਤੁਹਾਡੇ ਇਸ਼ਾਰੇ ਤੇ ਐਮਐਸ ਹਟ ਤੱਕ ਵੀ ਹੈ ਅੱਜ ਤੁਹਾਡੇ ਕੋਲ ਇੱਕ ਮੈਂ ਕਹਿੰਦਾ ਇੱਕ ਬਹੁਤ ਵੱਡਾ ਮੌਕਾ ਹੈ ਕਿ ਤੁਸੀਂ ਆਪ ਸਭ ਨੂੰ ਲੀਡ ਲੈ ਕੇ ਇਸ ਚੀਜ਼ ਦੇ ਵਿੱਚ ਅੱਗੇ ਆਓ ਤੇ ਆ ਕੇ ਉਹ ਜਿਹੜੀਆਂ ਬਜ਼ੁਰਗ ਮਾਵਾਂ ਨੇ ਘੱਟ ਤੋਂ ਘੱਟ ਉਹਨਾਂ ਦਾ ਭੋਖੜ ਤਾਲ ਤੁਸੀਂ ਘਟਵਾ ਦਿਓ ਕਿਤੇ ਨਾ ਕਿਤੇ ਜਿਹੜੀ ਇੰਨੀ ਵੱਡੇ ਲੈਵਲ ਦੇ ਉੱਤੇ ਸਿੱਖਾਂ ਦੇ ਵਿੱਚ ਸਿੱਖਾਂ ਦੇ ਬਹੁਤ ਵੱਡੇ ਵਰਗ ਦੇ ਵਿੱਚ ਇੱਕ ਨਿਰਾਸ਼ਤਾ ਹੈ ਸਰਕਾਰ ਦੇ ਬਤੀ ਇੱਕ ਵਿਰੋਧਤਾ ਹੈ ਉਸ ਨੂੰ ਕਾ ਕਰੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੀ ਸਜ਼ਾ ਘੱਟ ਕਰ ਦਿਓ ਤੁਸੀਂ ਸਾਨੂੰ ਸਜ਼ਾ ਦੇ ਲਈ ਹੁਣ ਕਾਲ ਤੁਸੀਂ ਲਵਾ ਲਿਆ ਅਹੀਂ ਸਿਰਫ ਇੰਨਾ ਹੀ ਮੰਗਦੇ ਆ ਕਿ ਸਾਨੂੰ ਪੰਜਾਬ ਲਾਓ ਸਾਡੇ ਜਿਹੜੇ ਪਰਚੇ-ਪੁਰਚੇ ਹੈਗੇ ਆ ਇਹ ਦਫਾ ਕਰੋ ਕਿਉਂਕਿ ਸਜ਼ਾ ਤੁਸੀਂ ਦੇ ਹੀ ਦਿੱਤੀ ਨਾ ਇਹਨੂੰ ਤੁਸੀਂ ਕੋਈ ਨਹੀਂ ਇਹ ਤੇ ਡਿਟੈਂਸ਼ਨ ਸੀ ਹੈ ਤੇ ਸਜ਼ਾ ਇੱਕ ਸਾਲ ਤੁਸੀਂ ਦੁਖੀ ਕਰ ਲਿਆ ਦੁਖੀ ਹੋ ਗਏ ਸਾਡੇ ਪਰਿਵਾਰ ਦੁਖੀ ਹੋ ਗਏ ਬਹੁਤ ਮਾਨੀ ਨੁਕਸਾਨ ਹੋ ਗਿਆ ਬਹੁਤ ਮਾਨਸਿਕ ਨੁਕਸਾਨ ਹੋ ਗਿਆ ਹੁਣ ਘੱਟੋ ਘੱਟ ਉੱਥੇ ਜਿਹੜੇ 30 ਬੰਦੇ ਅੰਮ੍ਰਿਤਸਰ ਜੇਲ੍ਹ ਚ ਬੰਦ ਨੇ ਉਹਨਾਂ ਦੀਆਂ ਬੇਲਾਂ ਕਰਾਉਣੀਆਂ ਸ਼ੁਰੂ ਹੋ ਜਾਣ ਇੰਨੀ ਹੀ ਸਾਡੀ ਮੰਗ ਹੈ ਤੁਸੀਂ ਇਹ ਤੁਹਾਡੇ ਵੱਲੋਂ ਚਾਹੀਦਾ ਹੈ ਕਿ ਤੁਸੀਂ ਜੋ ਭਾਈ ਸਾਹਿਬ ਕਰ ਰਹੇ ਸੀਗੇ ਨਸ਼ਾ ਛੁਡਾਉਣ ਦੀ ਗੱਲ ਹੋ ਰਹੀ ਸੀ ਨਾ ਸਾਡੇ ਤੇ ਐਨਐਸਏ ਇਸ ਲਈ ਲਾ ਦਿੱਤਾ ਗਿਆ ਜਦੇ ਵਿੱਚੋਂ ਇੱਕ ਵਜਾ ਇਹ ਦੱਸੀ ਗਈ ਕਿ ਨਸ਼ਾ ਛਡਾਊ ਕੇਂਦਰ ਚੱਲਦਾ ਪਿਆ ਸੀਗਾ ਉਸ ਦੇ ਪੇਪਰ ਪੂਰੇ ਨਹੀਂ ਸੀਗੇ ਲੈ 10000 ਨਸ਼ਾ ਛਡਾਊ ਕੇਂਦਰ ਸੀਗਾ ਨਸ਼ਾ ਪਿਲਾਂਦੇ ਨਹੀਂ ਪਏ ਸੀ ਉੱਤੇ ਕੋਈ ਆਫਤਾ ਨਹੀਂ ਖੋਲਿਆ ਸੀਗਾ ਨਸ਼ਾ ਛੁਡਾਉਣ ਦੇ ਵਿੱਚ ਅਗਰ ਕੋਈ ਪੇਪਰ ਘੱਟ ਸੀਗੇ ਸਰਕਾਰ ਵੱਲੋਂ ਇਹ ਹੋਣਾ ਚਾਹੀਦਾ ਸੀਗਾ ਕਿ ਅਸੀਂ ਤੁਹਾਨੂੰ ਜਗ੍ਹਾ ਦਿੰਨੇ ਆ ਅਸੀਂ ਤੁਹਾਨੂੰ ਦਵਾਈਆਂ ਦਿੰਨੇ ਆ ਅਸੀਂ ਤੁਹਾਨੂੰ ਮੈਨ ਪਾਵਰ ਦਿੰਨੇ ਆ ਕਿ ਤੁਸੀਂ ਇਹ ਵਧੀਆ ਕੰਮ ਕਰਦੇ ਪਏ ਹੋ ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਬੇੜਾ ਗਰਖ ਹੋ ਰਿਆ ਜਵਾਨੀ ਦਾ ਉਸ ਨੂੰ ਕੱਢਣ ਦੇ ਵਿੱਚ ਅਸੀਂ ਰਲ ਕੇ ਕੰਮ ਕਰੀਏ ਤੁਸੀਂ ਸਭੋ ਤੁਹਾਡੇ ਤੇ ਐਨਐਸ ਲਾ ਕੇ ਤੁਹਾਨੂੰ ਇੱਥੇ ਛੱਡ ਦਿੱਤਾ ਹੁਣ ਵੀ ਹੁਣ ਵੀ ਅਸੀਂ ਜੇ ਤੁਸੀਂ ਮਿਲ ਕੇ ਭਾਈ ਸਾਹਿਬ ਦੇ ਨਾਲ ਇਹ ਇਹ ਜਿਹੜੀਆਂ ਚੀਜ਼ਾਂ ਅਸੀਂ ਕਰਨਾ ਚਾਹ ਰਹੇ ਆ ਇਹਦੇ ਵਿੱਚ ਰਲ ਮਿਲ ਕੇ ਚੱਲੀਏ ਤੁਹੀਂ ਉਹ ਮੋਹੱਲਾ ਕਲੀਨਿਕ ਤੇ ਖੋਲਦੇ ਪਏ ਮੋਹੱਲਾ ਕਲੀਨਿਕਾਂ 'ਚ ਜਾਣਾ ਕਿ ਕਿਨੇ ਐ ਜਵਾਨੀ ਦਾ ਸਾਰੀ ਗਰਗ ਹੋਈ ਜਾ ਰਹੀ ਐ ਨਸ਼ਿਆਂ ਦੇ ਵਿੱਚ ਘਰਾਂ ਦੇ ਘਰ ਉੱਜੜਦੇ ਪਏ ਐ ਐਹੀ ਨਸ਼ੇ ਮੋਹੱਲਾ ਕਲੀਨਿਕਾਂ ਦੇ ਵਿੱਚ ਜਾ ਕੇ ਉਹ ਕਿਹੜੇ ਜੀਵੇ ਬਹਾਂਗੇ ਹੁਣ ਤੁਹਾਨੂੰ ਇਹ ਵੀ ਇੱਕ ਬੇਇੰਤਿ ਹੈ ਤੁਸੀਂ ਇੱਕ ਵੱਡੇ ਆਰਟਿਸਟ ਰਹੇ ਹੋ ਤੁਸੀਂ ਸਟੇਜ ਦੇ ਮਾਹਿਰ ਆਰਟਿਸਟ ਰਹੇ ਹੋ ਤੁਸੀਂ ਸਟੇਜ ਤੋਂ ਜਿਹੜੇ ਚੜ ਚੜਦੇ ਸਾਰ ਹੀ ਤੁਸੀਂ ਆਡੀਅנס ਦੀ ਨਬਜ਼ ਪੜ ਲੈਂਦੇ ਹੁੰਦੇ ਸੀਗੇ ਅੱਜ ਤੁਸੀਂ ਇਸ ਸੰਗਾਸਨ ਤੇ ਬੈਠੇ ਹੋ ਇਹ ਸੰਗਾਸਨ ਤੁਹਾਡਾ ਸਟੇਜ ਹੈ ਤੇ ਪੂਰਾ ਪੰਜਾਬ ਤੁਹਾਡੀ ਆਡੀਅנס ਹੈ ਤੁਸੀਂ ਕਿਉਂ ਆਡੀਅנס ਦੀ ਨਬਜ਼ ਫੜਨ ਦੇ ਵਿੱਚ ਫੇਲ ਹੁੰਦੇ ਪਏ ਹੋ ਮੈਨੂੰ ਲੱਗਦਾ ਹੈ ਕਿ ਤੁਹਾਡੇ ਸਲਾਹਕਾਰ ਤੁਹਾਨੂੰ ਗਲਤ ਸਲਾਹਾਂ ਦੇ ਰਿਹਾ ਹੈ ਨਾ ਕਿ ਤੁਹਾਨਾਂ ਦੇ ਮਸਲੇ ਦੇ ਵਿੱਚ ਅਸੀਂ ਠੀਕ ਕਰਨਾ ਚੱਲ ਪਾ ਰਹੇ ਹਾਂ ਨਾ ਇੱਧਰ ਅਸੀਂ ਇਸ ਟੀਨ ਨੂੰ ਸੰਭਾਲ ਪਾ ਰਹੇ ਹਾਂ ਅੱਜ ਤੁਸੀਂ ਜਿੱਥੇ ਵੀ ਜਿਹੜੀ ਵੀ ਜਗ੍ਹਾ ਤੇ ਹੋ ਤੁਹਾਡੇ ਬੀਤੇ ਹੋਏ ਕੱਲ੍ਹ ਵੀ ਤੁਸੀਂ ਕੀ ਫੈਸਲੇ ਲਏ ਸੀ ਉਸ ਵਜ੍ਹਾ ਨਾਲ ਤੁਸੀਂ ਅੱਜ ਜਿਸ ਪੋਜੀਸ਼ਨ ਤੇ ਹੋ ਉੱਥੇ ਹੋ ਅੱਜ ਤੁਸੀਂ ਕੀ ਫੈਸਲੇ ਲਹੋਗੇ ਉਹ ਆਉਣ ਵਾਲੇ ਕੱਲ੍ਹ ਵੀ ਤੁਹਾਡੀ ਕੀ ਪੋਜੀਸ਼ਨ ਹੋਏਗੀ ਉਹਦੇ ਉੱਤੇ ਡਿਪੈਂਡ ਕਰਨਾ ਹੈ ਜੇ ਤੁਸੀਂ ਅੱਜ ਸਹੀ ਫੈਸਲੇ ਲਿੱਤੇ ਤੇ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਪੋਜੀਸ਼ਨ ਹੋਣੀ ਹੈ ਜੇ ਤੁਸੀਂ ਗਲਤੁਰ ਘਟਿਆ ਫੈਸਲੇ ਲਿੱਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸੱਤਾ ਨਹੀਂ ਰਹਿਣੀ ਤੁਹਾਡਾ ਤੁਹਾਡਾ ਆਉਣ ਵਾਲਾ ਸਮਾਂ ਫਿਰ ਸਹੀ ਨਹੀਂ ਮੈਂ ਤੁਹਾਨੂੰ ਧਮਕੀ ਨਹੀਂ ਦੇ ਰਿਹਾ ਮੈਂ ਤੁਹਾਨੂੰ ਬਦਦਵਾ ਨਹੀਂ ਦੇ ਰਿਹਾ ਮੈਂ ਤੁਹਾਨੂੰ ਐਸੇ ਭਰਾ ਦੇ ਨਾਤੇ ਤੁਹਾਨੂੰ ਇਹ ਬੋਲ ਰਿਹਾ ਕਿ ਤੁਹਾਡਾ ਇਹ ਬਹੁਤ ਕੋਈ ਤੁਹਾਨੂੰ ਗਲਤ ਸਲਾਹਾਂ ਦੇ ਕੇ ਤੁਹਾਨੂੰ ਗਲਤ ਰਾਹੇ ਪਾਉਂਦਾ ਪਿਆ ਤੇ ਉਸ ਤੋਂ ਬਚੀਏ ਮੈਂ ਫਿਰ ਕਹਿੰਦਾ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਈ ਗੁੱਡੀ ਕੱਲ ਦਾ ਵਾਈ